ਔਰ ਸਾਡੀ ਅਦਾ ਆਜ਼ਾਦੀ ਦਾ ਦਿਹਾੜਾ ਪੰਦਰਾਂ ਅਗਸਤ, ਉਹ ਆਪਾਂ ਸਾਰੇ ਭਾਰਤ ਦੇ ਲੋਕ ਮਨਾਉਣ ਦੇ ਲਈ ਜਾ ਰਹੇ ਹਾਂ। ਪੰਜਾਬ ਉਹ ਜਗ੍ਹਾ ਹੈ ਜਿਹਦੇ ਪੁੱਤਰਾਂ ਨੇ, ਜਿਹਦੇ ਜਰਨੈਲਾਂ ਨੇ, ਜਿਹਦੇ ਆਜ਼ਾਦੀ ਘੁਲਾਟੀਆਂ ਨੇ ਲਗਾਤਾਰ ਅੰਗਰੇਜ਼ ਦੇ ਦੰਦ ਖੱਟੇ ਕੀਤੇ। ਫਿਰ ਜਦ ਦੇਸ਼ ਆਜ਼ਾਦ ਹੋਇਆ ਜਿਸ ਦਿਨ, ਤੇ ਉਸ ਵੇਲੇ ਵੀ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੈ, ਜਿਹੜਾ ਦੁੱਖ ਹੈ, ਜਿਹੜਾ ਦਰਦ ਹੈ, ਉਹ ਪੰਜਾਬ ਨੇ ਬਰਦਾਸ਼ਤ ਕੀਤਾ ਕਿ ਜਿਹੜੀ ਆਜ਼ਾਦੀ ਪੂਰਾ ਦੇਸ਼ ਮਾਣਦਾ ਪਿਆ, ਇਹਦਾ ਮੁੱਲ ਪੰਜਾਬੀਆਂ ਨੇ ਬਹੁਤ ਵੱਡਾ ਦਿੱਤਾ ਹੈ। ਪੰਜਾਬੀਆਂ ਦੀ ਉਹਨਾਂ ਰੂਹਾਂ ਨੂੰ ਸਲਾਮ ਕਰਨਾ ਤੁਹਾਡਾ ਬਣਦਾ ਹੈ ਜਿਨ੍ਹਾਂ ਦੀ ਕੁਰਬਾਨੀਆਂ ਤੋਂ ਬਾਅਦ ਅੱਜ ਤੁਸੀਂ ਆਜ਼ਾਦੀ ਦਾ ਜਿਹੜਾ ਮਾਣ ਜਿਹੜਾ ਉਹ ਮਨਾ ਰਹੇ ਹੋ। ਤੇ ਇਹ ਇਕੱਲੀ ਲੁਧਿਆਣੇ ਤੇ ਨਹੀਂ ਗੁਜ਼ਰੀ, ਇਹ ਲਾਹੌਰ ਤੇ ਵੀ ਗੁਜ਼ਰੀ, ਲਾਇਲਪੁਰ ਤੇ ਵੀ ਗੁਜ਼ਰੀ, ਜਲੰਧਰ ਤੇ ਵੀ ਗੁਜ਼ਰੀ। ਕਹਿਣ ਦਾ ਮਤਲਬ ਇਹ ਹੈ ਕਿ ਇਹ ਲਹਿੰਦੇ ਪੰਜਾਬ ਤੇ ਵੀ ਉਦਾਂ ਹੀ ਗੁਜ਼ਰੀ ਤੇ ਚੜ੍ਹਦੇ ਪੰਜਾਬ ਤੇ ਵੀ ਉਦਾਂ ਹੀ ਗੁਜ਼ਰੀ। ਉਹਨਾਂ ਦੇ ਲਈ ਬਾਰਿਸ਼ਾਂ ਜਿਹੜੀਆਂ ਅਗਸਤ 'ਚ ਹੁੰਦੀਆਂ, ਉਹ ਕਿਤੇ ਨਾ ਕਿਤੇ ਦੁੱਖ ਔਰ ਦਰਦ, ਪੁਰਾਣੇ ਜਿਹੜੇ ਜ਼ਖਮ ਹੈ, ਉਹਨਾਂ ਦੇ ਉੱਤੇ ਲੂਣ ਮਿਰਚ ਦਾ ਕੰਮ ਜਿਹੜੀਆਂ ਉਹ ਕਰਦੀਆਂ। ਲੇਕਿਨ ਮੈਂ ਹਮੇਸ਼ਾ ਇਹ ਸਮਝਦਾ ਹਾਂ ਕਿ ਪੰਦਰਾਂ ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਜ਼ਰੂਰ ਇੱਕ ਵਾਰੀ ਪੰਜਾਬੀਆਂ ਨੂੰ ਸਲਾਮ ਕਰਨਾ ਚਾਹੀਦਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਗਸਤ ਦਾ ਮਹੀਨਾ ਹੈ, ਦੋ ਹਜ਼ਾਰ ਪੱਚੀ ਹੈ, ਔਰ ਸਾਡੀ ਅਦਾ ਆਜ਼ਾਦੀ ਦਾ ਦਿਹਾੜਾ ਪੰਦਰਾਂ ਅਗਸਤ, ਉਹ ਆਪਾਂ ਸਾਰੇ ਭਾਰਤ ਦੇ ਲੋਕ ਮਨਾਉਣ ਦੇ ਲਈ ਜਾ ਰਹੇ ਹਾਂ। ਸ਼ੁਰੂ ਤੋਂ ਮੈਂ ਇਤਿਹਾਸ ਦਾ ਵਿਦਿਆਰਥੀ ਰਿਹਾ ਤੇ ਜਦ ਕਦੀ ਵੀ ਅਗਸਤ ਦਾ ਮਹੀਨਾ ਆਉਂਦਾ ਹੈ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖਾਸ ਕਰ ਇਹਨਾਂ ਬਾਰਿਸ਼ਾਂ ਨੂੰ ਵੇਖ ਕੇ ਅੱਖਾਂ ਦੇ ਸਾਹਮਣੇ ਆ ਜਾਂਦੀਆਂ। ਕਿਸੇ ਨੂੰ ਇਹ ਬਾਰਿਸ਼ਾਂ ਸੋਹਣੀਆਂ ਲੱਗਦੀਆਂ ਔਰ ਜਿਹੜੇ ਜਾਣਕਾਰ ਨੇ ਉਹਨਾਂ ਦੇ ਲਈ ਬਾਰਿਸ਼ਾਂ ਜਿਹੜੀਆਂ ਅਗਸਤ 'ਚ ਹੁੰਦੀਆਂ, ਉਹ ਕਿਤੇ ਨਾ ਕਿਤੇ ਦੁੱਖ ਔਰ ਦਰਦ, ਪੁਰਾਣੇ ਜਿਹੜੇ ਜ਼ਖਮ ਹੈ, ਉਹਨਾਂ ਦੇ ਉੱਤੇ ਲੂਣ ਮਿਰਚ ਦਾ ਕੰਮ ਜਿਹੜੀਆਂ ਉਹ ਕਰਦੀਆਂ। ਇਹ ਠੀਕ ਹੈ ਕਿ ਭਾਰਤ ਦੀ ਜੰਗ ਆਜ਼ਾਦੀ ਜਿਹੜੀ ਹੈ ਉਹ ਅਸੀਂ ਸਭ ਨੇ ਮਿਲ ਕੇ ਲੜੀ ਹੈ, ਲੇਕਿਨ ਮੈਂ ਹਮੇਸ਼ਾ ਇਹ ਸਮਝਦਾ ਹਾਂ ਕਿ ਪੰਦਰਾਂ ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਜ਼ਰੂਰ ਇੱਕ ਵਾਰੀ ਪੰਜਾਬੀਆਂ ਨੂੰ ਸਲਾਮ ਕਰਨਾ ਚਾਹੀਦਾ ਹੈ, ਪੰਜਾਬੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪੰਜਾਬ ਨੂੰ ਸਲੂਟ ਕਰਨਾ ਚਾਹੀਦਾ ਉਹਨਾਂ ਨੂੰ, ਕਿਉਂਕਿ ਭਾਰਤ ਦੇ ਵਿੱਚ ਪੰਜਾਬ ਇੱਕ ਐਸੀ ਥਾਂ ਹੈ, ਇੱਕ ਐਸਾ ਸੂਬਾ ਹੈ। ਪੰਜਾਬ ਉਹ ਜਗ੍ਹਾ ਹੈ ਜਿਹਦੇ ਪੁੱਤਰਾਂ ਨੇ, ਜਿਹਦੇ ਜਰਨੈਲਾਂ ਨੇ, ਜਿਹਦੇ ਆਜ਼ਾਦੀ ਘੁਲਾਟੀਆਂ ਨੇ ਲਗਾਤਾਰ ਅੰਗਰੇਜ਼ ਦੇ ਦੰਦ ਖੱਟੇ ਕੀਤੇ। ਔਰ ਫਿਰ ਜਦ ਦੇਸ਼ ਆਜ਼ਾਦ ਹੋਇਆ ਜਿਸ ਦਿਨ, ਤੇ ਉਸ ਵੇਲੇ ਵੀ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੈ, ਜਿਹੜਾ ਦੁੱਖ ਹੈ, ਜਿਹੜਾ ਦਰਦ ਹੈ, ਉਹ ਪੰਜਾਬ ਨੇ ਬਰਦਾਸ਼ਤ ਕੀਤਾ। ਮੇਰੇ ਮਰਹੂਮ ਪਿਤਾ ਜੀ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਸਾਨੀ ਲੁਧਿਆਣਵੀ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਜਦ ਮੈਂ ਆਪਣੀ ਕਿਤਾਬ ਦਾਸਤਾਨ Ludhiana ਲਿਖ ਰਿਹਾ ਸੀਗਾ, ਜਿਹਨੂੰ ਜਿਹਦੀ ਖੋਜਬੀਨ 'ਚ ਕਈ ਸਾਲ ਲੱਗ ਗਏ, ਉਹ ਕਈ ਰੈਫਰੈਂਸ ਬੁੱਕਾਂ ਮੈਨੂੰ ਦਿੰਦੇ ਹੁੰਦੇ ਸੀ ਪੜ੍ਹਨ ਲਈ। ਉਹ ਵੀ ਹਮੇਸ਼ਾ ਪੰਦਰਾਂ ਅਗਸਤ ਦੇ ਦਿਨਾਂ 'ਚ ਇਸ ਦਰਦ ਨੂੰ ਸਾਡੇ ਨਾਲ ਸਾਂਝਾ ਜ਼ਰੂਰ ਕਰਦੇ ਸੀ। ਅਕਸਰ ਜਦ ਕੋਈ ਕਿਤਾਬ ਸਾਹਮਣੇ ਆਣੀ, ਇੱਕ ਦਫਾ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ, ਲੁਧਿਆਣੇ ਤੇ ਕੀ ਗੁਜ਼ਰੀ। ਅੱਛਾ, ਜਿਹੜੇ ਇਨਸਾਫ ਪਸੰਦ ਪੰਜਾਬੀ ਹੁੰਦੇ ਨੇ ਨਾ, ਫਿਰ ਉਹ ਚਾਹੇ ਮੁਸਲਮਾਨ ਹੋਣ, ਸਿੱਖ ਹੋਣ, ਚਾਹੇ ਹਿੰਦੂ ਭਰਾ ਹੋਣ, ਚਾਹੇ ਉਹ ਦਲਿਤ ਹੋਣ, ਉਹ ਕਦੀ ਆਪਣਾ ਪੱਖ ਨਹੀਂ ਪੂਰਦੇ, ਉਹ ਕਦੀ ਆਪਣੀ ਸਿਰਫ ਗੱਲ ਨਹੀਂ ਕਰਦੇ। ਮੈਨੂੰ ਕਿਤਾਬ ਉਹਨਾਂ ਨੇ ਦਿੱਤੀ, ਕਈ ਕਿਤਾਬਾਂ ਹੋਰ ਦਿੱਤੀਆਂ, ਜਿਹਦੇ 'ਚ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਬਹੁਤ ਸਾਰੇ ਕਿੱਸੇ ਸੀ, ਲੁਧਿਆਣੇ ਤੇ ਕੀ ਗੁਜ਼ਰੀ। ਤੇ ਕੋਈ ਬੰਦਾ ਪੜ੍ਹੇ ਤੇ ਅਗਲੇ ਦੀ ਅੱਖਾਂ 'ਚ ਆਂਸੂ ਆ ਜਾਏ ਵੀ ਇਸ ਤਰ੍ਹਾਂ ਲੋਕਾਂ ਨੂੰ ਆਪਣੇ ਘਰ ਛੱਡਣੇ ਪਏ, ਆਪਣੇ ਕਾਰੋਬਾਰ ਛੱਡਣੇ ਪਏ, ਆਪਣੀ ਖੇਤੀਆਂ, ਆਪਣੇ ਮਵੇਸ਼ੀ, ਹਰ ਸ਼ੈ ਛੱਡਣੀ ਪਈ, ਜਿੱਥੇ ਜੰਮੇ ਪਲੇ, ਸਾਰੀ ਜ਼ਿੰਦਗੀ ਜਿੱਥੇ ਗੁਜ਼ਾਰੀ। ਤੇ ਮੈਨੂੰ ਕਹਿਣ ਲੱਗੇ ਕਿ ਇਹ ਜਦ ਤੂੰ ਪੜ੍ਹ ਰਿਹਾ ਨਾ ਕਿ ਲੁਧਿਆਣੇ ਤੇ ਕੀ ਗੁਜ਼ਰੀ, ਤੇ ਇਹ ਇਕੱਲੀ ਲੁਧਿਆਣੇ ਤੇ ਨਹੀਂ ਗੁਜ਼ਰੀ, ਇਹ ਲਾਹੌਰ ਤੇ ਵੀ ਗੁਜ਼ਰੀ, ਲਾਇਲਪੁਰ ਤੇ ਵੀ ਗੁਜ਼ਰੀ, ਜਲੰਧਰ ਤੇ ਵੀ ਗੁਜ਼ਰੀ। ਕਹਿਣ ਦਾ ਮਤਲਬ ਇਹ ਹੈ ਕਿ ਇਹ ਲਹਿੰਦੇ ਪੰਜਾਬ ਤੇ ਵੀ ਉੱਦਾਂ ਹੀ ਗੁਜ਼ਰੀ ਤੇ ਚੜ੍ਹਦੇ ਪੰਜਾਬ ਤੇ ਵੀ ਉੱਦਾਂ ਹੀ ਗੁਜ਼ਰੀ। ਇੱਕ ਐਡਾ ਵੱਡਾ ਇਤਿਹਾਸ ਹੈ ਪੰਜਾਬੀਆਂ ਦਾ ਕਿ ਜੋ ਦੁੱਖ ਔਰ ਦਰਦ ਔਰ ਤਕਲੀਫ ਅਸੀਂ ਮਹਿਸੂਸ ਕੀਤੀ ਹੈ, ਕਈ ਲੱਖ ਲੋਕ, ਕਈ ਲੱਖ ਬੇਟੀਆਂ, ਕਈ ਲੱਖ ਪੁੱਤਰ ਵੰਡ ਦੇ ਵੇਲੇ ਜਦ ਇੱਕ ਪਾਸੇ ਦੇਸ਼ ਆਜ਼ਾਦ ਹੋਇਆ ਸੀਗਾ, ਜਿਨ੍ਹਾਂ ਨੂੰ ਆਪਣੇ ਘਰ, ਆਪਣੀਆਂ ਖੇਤੀਆਂ, ਆਪਣੀ ਪੈਦਾਇਸ਼ ਦੀ ਜਗ੍ਹਾ ਆਪਣੀ ਜਾਨ ਬਚਾਉਣ ਦੇ ਲਈ ਛੱਡਣੀ ਪਈ। ਉਹ ਕਹਿੰਦੇ ਨਾ ਕਿ ਮੈਨੂੰ ਕੁਝ ਲੋਕਾਂ ਨੇ ਕਈ ਵਾਰ ਜ਼ਿਕਰ ਕਰਨਾ ਮੇਰੇ ਵਾਲਿਦ ਸਾਹਿਬ ਦੇ ਸਮੇਂ ਵੀ ਕਿ ਅਸੀਂ ਅੱਜ ਫਲਾਨੀ ਜਗ੍ਹਾ ਗਏ ਸੀ ਤੇ ਅਸੀਂ ਉੱਥੇ ਇੱਕ ਪੁਰਾਣੀ ਜਿਹੀ ਮਸਜਿਦ ਦੇਖੀ, ਤੇ ਮੈਨੂੰ ਕਹਿੰਦੇ ਹੁੰਦੇ ਸੀ, ਪੁੱਤਰਾ, ਤੁਸੀਂ ਇੱਧਰਲੇ ਪਾਸਿਓਂ ਤੇ ਪੁਰਾਣੀਆਂ ਮਸਜਿਦਾਂ ਵੇਖਦੇ ਹੋ, ਤੇ ਜਦੋਂ ਉੱਧਰਲੇ ਪਾਸੇ ਜਾਓਗੇ ਤੇ ਪੁਰਾਣੇ ਗੁਰਦੁਆਰਾ ਸਾਹਿਬ, ਪੁਰਾਣੇ ਮੰਦਰ, ਲੋਕਾਂ ਦੀਆਂ ਪੁਰਾਣੀਆਂ ਹਵੇਲੀਆਂ, ਯਾਨੀ ਜੋ ਤਕਲੀਫ ਤੁਸੀਂ ਇੱਧਰ ਮਹਿਸੂਸ ਕਰਦੇ ਹੋ, ਇਹੀ ਤਕਲੀਫ ਉੱਧਰ ਵੀ ਹੈ। ਤੇ ਪੰਦਰਾਂ ਅਗਸਤ ਨੂੰ ਮੈਂ ਇਹ ਗੱਲਾਂ ਤਾਂ ਕਰ ਰਿਹਾ ਕਿ ਜਿਹੜੀ ਆਜ਼ਾਦੀ ਪੂਰਾ ਦੇਸ਼ ਮਾਣਦਾ ਪਿਆ, ਇਹਦਾ ਮੁੱਲ ਪੰਜਾਬੀਆਂ ਨੇ ਬਹੁਤ ਵੱਡਾ ਦਿੱਤਾ ਹੈ। ਪਹਿਲਾਂ ਤਾਂ ਅੰਗਰੇਜ਼ ਦੇ ਖਿਲਾਫ ਲੜੇ ਆ, ਸ਼ਹੀਦ ਆਜ਼ਮ ਭਗਤ ਸਿੰਘ ਹੋਣ, ਊਧਮ ਸਿੰਘ ਹੋਣ, ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਹੋਣ, ਅਤਾਉੱਲਾ ਸ਼ਾਹ ਬੁਖਾਰੀ ਹੋਣ, ਵੱਡਾ ਮੁੱਲ ਦਿੱਤਾ ਪੰਜਾਬੀਆਂ ਨੇ। ਔਰ ਫਿਰ ਜਦ ਅੰਗਰੇਜ਼ ਦੀ ਸਾਜ਼ਿਸ਼ ਦੇ ਤਹਿਤ ਦੇਸ਼ ਦੇ ਟੁਕੜੇ ਕੀਤੇ ਗਏ, ਉਸ ਵੇਲੇ ਜੋ ਗੁਜ਼ਰੀ, ਉਹਨੂੰ ਅੱਖਰਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ।
ਜਦ ਕਦੀ ਇਹ ਅਗਸਤ ਦੀਆਂ ਬਾਰਿਸ਼ਾਂ ਹੁੰਦੀਆਂ ਨੇ ਤੇ ਉਹ ਸਾਰੇ ਲੋਕ ਯਾਦ ਆ ਜਾਂਦੇ ਆ ਸਾਨੂੰ, ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਇਹਨਾਂ ਬਾਰਿਸ਼ਾਂ 'ਚ ਆਪਣਾ ਘਰ ਛੱਡਿਆ। ਕਿਸੇ ਦੇ ਲਈ ਹੋ ਸਕਦਾ ਹੈ ਕਿ ਇਹ ਸਾਵਣ ਦੀ ਰੁੱਤ ਹੋਵੇ, ਲੇਕਿਨ ਪੰਜਾਬੀਆਂ ਨੇ ਪੰਜਾਬੀਆਂ ਨੇ ਇਸ ਸਾਵਣ ਦੀ ਰੁੱਤ ਦੇ ਵਿੱਚ ਦੇਸ਼ ਦੀ ਆਜ਼ਾਦੀ ਦੀ ਬੁਨਿਆਦ 'ਚ ਆਪਣਾ ਖੂਨ ਦਿੱਤਾ ਹੈ। ਔਰ ਉਹ ਖੂਨ ਜਦ ਅਸੀਂ ਦਿੱਤਾ ਤੇ ਉਹ ਕਿਸੇ ਇੱਕ ਧਰਮ ਦੇ ਲਈ, ਕਿਸੇ ਇੱਕ ਕੌਮ ਦੇ ਲਈ ਨਹੀਂ ਦਿੱਤਾ। ਇਹ ਸੌਖਾ ਹੈ ਕਹਿ ਦੇਣਾ ਕਿ ਪੰਜਾਬ ਨੇ ਕੀ ਕੀਤਾ ਹੈ, ਲੇਕਿਨ ਅਗਰ ਕਦੀ ਤੁਸੀਂ ਇਤਿਹਾਸ ਚੱਕੋਗੇ ਤੇ ਪੂਰਾ ਦੇਸ਼ ਇਸ ਗੱਲ ਦੀ ਗਵਾਹੀ ਦੇਗਾ ਕਿ ਪੰਜਾਬ ਦੇ ਸਿੱਖ, ਮੁਸਲਮਾਨ, ਹਿੰਦੂ ਔਰ ਉਸ ਵੇਲੇ ਜਿੰਨੀਆਂ ਵੀ ਹੋਰ ਇੱਥੇ ਦੀਆਂ ਕੌਮਾਂ ਇੱਥੇ ਮੌਜੂਦ ਸੀਗੀਆਂ, ਉਹਨਾਂ ਨੇ ਇੱਕ ਲਾਮਿਸਾਲ ਕੁਰਬਾਨੀ ਜਿਹੜੀ ਹੈ ਉਹ ਪੇਸ਼ ਕੀਤੀ ਹੈ। ਇਸ ਲਈ ਪੰਦਰਾਂ ਅਗਸਤ ਵਾਲੇ ਦਿਨ ਤੁਸੀਂ ਕਿਸੇ ਨੂੰ ਯਾਦ ਕਰੋ ਨਾ ਕਰੋ, ਪੰਜਾਬੀਆਂ ਦੀ ਉਹਨਾਂ ਰੂਹਾਂ ਨੂੰ ਸਲਾਮ ਕਰਨਾ ਤੁਹਾਡਾ ਬਣਦਾ ਹੈ, ਜਿਨ੍ਹਾਂ ਦੀ ਕੁਰਬਾਨੀਆਂ ਤੋਂ ਬਾਅਦ ਅੱਜ ਤੁਸੀਂ ਆਜ਼ਾਦੀ ਦਾ ਜਿਹੜਾ ਮਾਣ ਜਿਹੜਾ ਹੈ ਉਹ ਮਨਾ ਰਹੇ ਹੋ। ਤੇ ਇਸ ਲਈ ਅੱਜ ਦਾ ਬਸ ਅਚਾਨਕ ਦਿਲ ਦੇ ਵਿੱਚ ਇਹ ਖਿਆਲ ਆਇਆ ਕਿ ਉਹਨਾਂ ਨੂੰ ਕਾਹਤੇ ਹਰ ਵਾਰੀ ਅਸੀਂ ਭੁੱਲ ਜਾਂਦੇ ਹਾਂ ਜਿਨ੍ਹਾਂ ਦੀ ਲਾਮਿਸਾਲ ਕੁਰਬਾਨੀ ਹੈ। ਔਰ ਫਿਰ ਇੰਨੀਆਂ ਤਕਲੀਫਾਂ ਤੋਂ ਬਾਅਦ ਤੁਸੀਂ ਸਾਡੀ ਮਿੱਟੀ ਦਾ ਕਮਾਲ ਦੇਖੋ, ਪੰਜਾਬ ਦੀ ਮਿੱਟੀ ਦਾ ਕਮਾਲ ਇਹ ਦੇਖੋ ਕਿ ਇੰਨੇ ਦੁੱਖ, ਇੰਨੀਆਂ ਤਕਲੀਫਾਂ, ਇੰਨੇ ਲੋਕ ਵਿਛੜ ਗਏ, ਧੀਆਂ, ਪੁੱਤ, ਮਾਂ-ਬਾਪ, ਭਾਈ ਭੈਣ, ਇੰਨਾ ਕੁਝ ਹੰਡਾਇਆ, ਚਾਹੇ ਉਹ ਲਹਿੰਦੇ 'ਚ ਹੰਡਾਇਆ ਭਾਵੇਂ ਚੜ੍ਹਦੇ 'ਚ ਹੰਡਾਇਆ। ਉਹਦੇ ਬਾਅਦ ਅੱਜ ਅਸੀਂ ਪਝੱਤਰ, ਛਿਹੱਤਰ, ਸਤੱਤਰ ਸਾਲਾਂ ਦੇ ਬਾਅਦ ਇਹ ਪੰਜਾਬੀ ਨੇ ਜਿਹੜੇ ਇੱਕ ਵਾਰੀ ਫਿਰ ਸਾਰੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਤੋਂ ਬਾਅਦ ਗਲਵੱਕੜੀ ਪਾਉਂਦੇ ਨਜ਼ਰ ਆਉਂਦੇ ਨੇ। ਇਹ ਪੰਜਾਬੀ ਨੇ ਜਿਹੜੇ ਇੰਨੇ ਦੁੱਖ ਦੇ ਵਿੱਚ ਵੀ, ਇੰਨੇ ਤਕਲੀਫ ਦੇ ਵਿੱਚ ਵੀ ਇੱਕ ਵਾਰੀ ਫਿਰ ਉੱਭਰ ਕੇ ਦੁਨੀਆ ਦੇ ਸਾਹਮਣੇ ਆ ਕੇ ਖੜ੍ਹੇ ਕਿ ਅਸੀਂ ਬੜੇ ਮਾਣ ਵਾਲੇ, ਬੜੇ ਅਣਖ ਵਾਲੇ ਲੋਕ ਹਾਂ। ਤੇ ਇਸ ਲਈ ਸੁਨੇਹਾ ਤਾਂ ਮੇਰਾ ਪੰਜਾਬੀ ਜ਼ੁਬਾਨ 'ਚ ਹੈ, ਲੇਕਿਨ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜ਼ਰਾ ਸਪੈਸ਼ਲ, ਪੰਜਾਬੀਆਂ ਨੂੰ ਜ਼ਰਾ ਖਾਸ ਸਤਿਕਾਰ ਦਿਆ ਕਰੋ ਕਿ ਸਾਡੇ ਜਿਹੜੇ ਪੁਰਖ ਗੁਜ਼ਰੇ ਨੇ, ਸਾਡੀ ਪੰਜਾਬ 'ਚ ਜਿੰਨੀਆਂ ਕੌਮਾਂ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੀਆਂ ਨੇ, ਇਹਨਾਂ ਦੀ ਕੁਰਬਾਨੀ ਦੇ ਅੱਗੇ ਕਿਸੇ ਹੋਰ ਦੀ ਕੁਰਬਾਨੀ ਜਿਹੜੀ ਹੈ ਉਹ ਛੋਟੀ ਨਜ਼ਰ ਆਉਂਦੀ ਹੈ। ਤੇ ਇਸ ਲਈ ਪੰਦਰਾਂ ਅਗਸਤ ਦੇ ਦਿਨ ਮੈਂ ਉਹਨਾਂ ਸਾਰੀਆਂ ਵਿਛੜੀਆਂ ਰੂਹਾਂ ਨੂੰ ਵੀ ਯਾਦ ਕਰਦਾ ਔਰ ਅੱਜ ਦੇ ਸਾਰੇ ਪੰਜਾਬੀਆਂ ਨੂੰ ਵੀ ਸਲਾਮ ਪੇਸ਼ ਕਰਦਾ ਕਿ ਜਿਨ੍ਹਾਂ ਨੇ ਐਡੇ ਵੱਡੇ ਉਜਾੜੇ ਤੋਂ ਬਾਅਦ ਫਿਰ ਵੀ ਆਪਣੇ ਰੱਬ ਤੇ ਯਕੀਨ ਕਰਕੇ ਆਪਣੀ ਕੂਵਤ ਬਾਜ਼ੂ ਨਾਲ, ਆਪਣੀ ਹਿੰਮਤ ਦੇ ਨਾਲ ਇੱਕ ਵਾਰ ਫਿਰ ਪੰਜਾਬ ਨੂੰ ਪੂਰੇ ਦੇਸ਼ ਦਾ ਔਰ ਪੂਰੀ ਦੁਨੀਆ 'ਚ ਸਿਰਮੌਰ ਬਣਾਇਆ ਹੋਇਆ ਹੈ। ਬਸ ਇਹ ਗੱਲ ਅੱਜ ਦਿਲ ਦੇ ਵਿੱਚ ਸੀਗੀ, ਕਿਉਂਕਿ ਅਗਸਤ ਦੀਆਂ ਬਾਰਿਸ਼ਾਂ ਹਰ ਵਾਰੀ, ਕਿਉਂਕਿ ਕੱਲੀ ਕੱਲੀ ਗਲੀ ਮੁਹੱਲੇ ਦਾ ਇਤਿਹਾਸ ਜਿਹੜਾ ਹੈ, ਉਹ ਮੈਂ ਕਈ ਕਈ ਵਾਰ ਪੜ੍ਹਿਆ, ਸਿਰਫ ਇੱਕ ਸ਼ਹਿਰ ਦਾ ਨਹੀਂ, ਬਹੁਤ ਸਾਰੇ ਸ਼ਹਿਰਾਂ ਦਾ ਪੜ੍ਹਿਆ ਔਰ ਉਹਨਾਂ ਰੇਲ ਗੱਡੀਆਂ ਦਾ ਇਤਿਹਾਸ ਪੜ੍ਹਿਆ ਜਿਹੜੀਆਂ ਗਈਆਂ ਤਾਂ ਜੀਤੇ ਜਾਗਦੇ ਲੋਕਾਂ ਨੂੰ ਲੈ ਕੇ ਸੀਗੀਆਂ, ਲੇਕਿਨ ਜਦ ਆਪਣੀ ਮੰਜ਼ਿਲ ਤੇ ਪਹੁੰਚੀਆਂ ਤੇ ਉਹਨਾਂ ਵਿੱਚ ਸਿਵਾਏ ਮੁਰਦਾ ਲੋਕਾਂ ਦੇ ਕੋਈ ਹੋਰ ਨਹੀਂ ਸੀਗਾ। ਤੇ ਇਸ ਲਈ ਅੱਜ ਦੇ ਦਿਨ ਜਿੱਥੇ ਅਸੀਂ ਆਜ਼ਾਦੀ ਦਾ ਦਿਹਾੜਾ ਮਨਾਵਾਂਗੇ, ਉੱਥੇ ਉਹਨਾਂ ਪੰਜਾਬੀਆਂ ਨੂੰ, ਉਹਨਾਂ ਸਾਰੀਆਂ ਵਿਛੜੀਆਂ ਰੂਹਾਂ ਨੂੰ ਵੀ ਜ਼ਰੂਰ ਯਾਦ ਕਰਾਂਗੇ ਕਿ ਜਿਨ੍ਹਾਂ ਦੀਆਂ ਲਾਮਿਸਾਲ ਕੁਰਬਾਨੀਆਂ ਜਿਹੜੀਆਂ ਉਹ ਰਹਿੰਦੀ ਦੁਨੀਆ ਤੱਕ ਜਿਹੜੀਆਂ ਭਾਰਤ ਦੇ ਇਤਿਹਾਸ ਦੇ ਵਿੱਚ ਜਗਮਗਾਉਂਦੀਆਂ ਰਹਿਣਗੀਆਂ।